ਉਸੋ ਦੇ ਬੈਕਪੈਕ ਨੂੰ ਦੇਖ ਉਸਨੇ ਉਹ ਸ਼ੋਟ ਕਰ ਲਈ ਉਹ ਕੰਮ ਆਂਦੀ ਪਰ ਉਹ ਅੜ ਗਿਆ ਉਸ ਤੋਂ ਅੜ ਗਿਆ ਰੁਕ ਜਾ ਬਾਹਰ ਬੈ ਗਏ ਸਾਰਿਆਂ ਨੇ ਤੁਸੀਂ ਕੌਣ ਦੇ ਉਹ ਤਰ ਤਰ ਕਰਕੇ ਚਲੋ ਪਰੇ ਸੋੜ ਕੇ ਚਲੋ ਕੋਵਨ ਕਰਦੇ ਸੋੜ ਕੇ ਚਲੋ ਗੁਰਪੀਤ ਆ ਗਿਆ ਇਹ ਤਾਂ ਚਤੁਰਦੇ ਜਾਵਾ ਵਜਵਾ ਦੇ ਦਰਬਾਰ ਚੱਲ ਜਾਣਾ आयो यार बाहर आ गए हमने कल एक बाहर आए एक रे वाला गरीब बाहर आई इसको लाने की लो चला आ बैठ जा आ जाओ सुनो सर विद्या क्योंकि यही किया जा रहा है आसपास का करो कि कोई आज और सब दूसरे बात पर आप के अंदर से जोर तेज करते हुए यार इसको पहला भी काफी हालत का पहुंचे हो सर ਇਹ ਗਲਤ ਹੋਈ ਹੈ ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ ਹਿੱਕਾਂ ਉੱਪਰ ਜਾ ਰਹੇ ਪਰ ਸਾਨੂੰ ਜਾਣ ਤੋਂ ਰੋਕਿਆ ਕਿ ਮਜ਼ਬੂਰ ਦਾਸ ਤੋਂ ਉਹ ਦਲਾ ਮਿਲੀ ਸੀ ਕੇ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜੀ ਜਿਹੜਾ ਇਹ ਕੋਸ਼ੀ ਰੱਖੀਆਂ ਨੂੰ ਲਿਆ ਕੇ ਜੀ ਸਪਾ ਦਾ ਯਾਰਡ ਚ ਦੇਵਪਾਰ ਦਾ ਜਿਹੜਾ ਧੰਦਾ ਕਰਦੇ ਜੀ ਜਿਸ ਤੇ ਜਿਹੜਾ ਮਗਦਮਾ ਨੰਬਰ 105 ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ 14 ਫੋਰਨ ਐਕਟ ਥਾਣਾ ਏ ਡਿਵੀਜ਼ਨ ਜਿਹੜਾ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇਹ ਮੌਕੇ ਤੇ ਆਏ ਸੀ ਜੀ ਸਰ ਜਿਹੜੀਆਂ ਦੋ ਲੜਕੀਆਂ ਜੱਤਨੀ ਹੋਈਆਂ ਉਹ ਕੀ ਆ ਮਾਮਲਾ ਜਿਹੜੀਆਂ ਸਰ ਕਹਿ ਰਹੇ ਜਿਹੜਾ ਸ਼ਾਲ ਮਾਰੀ ਕੁੜੀ ਦੇ ਕੋ ਮੁੰਡੇ ਨੇ ਕੀ ਹੋ ਸਾਰਾ ਰੋਲਾ ਇਹਦੇ ਵਿੱਚ ਜਦੋਂ ਅਸੀਂ ਬੈਠਾ ਯਾਰ ਇੱਕ ਮਿੰਟ ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ ਆਹਦੀ ਹੈ ਇਹਦੇ ਵਿੱਚ ਤੁਸੀਂ ਮੌਕੇ ਤੇ ਪਹੁੰਚੇ ਤਾਂ ਹੋਟਲ ਦਾ ਜਿਹੜਾ ਮੈਨੇਜਰ ਸੀ ਉਹ ਤੇ ਇਥੋਂ ਕਿਸ ਗਿਆ ਫਿਨਿਸ਼ ਕੁਮਾਰ ਆਹਦੀ ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤਾਂ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਤੇ ਮੁੰਡਾ ਸੀ ਮਨਤ ਸਿੰਘ ਜੀ ਉਹਨੇ ਰੌਲਾ ਪਾ ਕੇ ਜਿਹੜਾ ਬਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ ਤੇ ਜੋ ਸਾਨੂੰ ਮੁੜ ਕੇ ਸੀ ਰਿਸਰਚ ਕਰ ਰਹੇ ਸੀ ਰੂਮ ਦੇ ਸਾਨੂੰ ਉਤੋਂ ਪਤਾ ਲੱਗਾ ਵੀ ਛੱਤੋਂ ਕੋਈ ਹਿਲਜਲ ਹੋ ਰਹੀ ਹੈ ਤਾਂ ਸਰ ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਉਸ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵਡੇ ਜਿਹੇ ਕੋਈ ਨਹੀਂ ਸੀ ਉਹ ਸਾਰੇ ਛੱਤ ਤੇ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ ਉਹ ਸੀਗਾ ਤੇ ਉਹਨੇ ਛਾਤੇ ਸਾਰੇ ਉਹਨਾਂ ਨੂੰ ਜਿਹੜਾ ਭਜਾ ਦਿੱਤਾ ਸੀ ਪਰ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਬਰਵਾ ਇਹ ਜੀ ਰਿਕਾਰਡ ਸਾਰੇ ਚੈੱਕ ਕਰ ਰਹੇ ਆ ਜੀ ਅਜੇ ਰਿਕਾਰਡ ਦੇਖਾਂਗੇ ਸਰ ਸਰ ਡੀਆ ਚੈੱਕ ਕੀਤਾ ਗਿਆ ਜੀ ਕਿੰਨੀਆਂ ਇੱਕ ਮਿੰਟ ਨਹੀਂ ਤਿੰਨ ਲੜਕੀਆਂ ਸੀ ਪੰਜ ਲੜਕੀਆਂ ਛੱਤ ਤੇ ਗਈਆਂ ਨੇ ਜਿੱਥੇ ਢੇਰਾ ਹੋਣ ਕਰਕੇ ਜਿਹੜਾ ਦੋ ਉਥੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਠੀਕ ਤਾਂ ਲੜਕੀਆਂ ਵਿਦੇਸ਼ੀ ਕਿੱਥੇ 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 ਭੱਜ ਗਏ ਪੇਸ਼ੀ ਨੇ ਜੀ ਸਰ ਕਿੱਥੇ ਭੱਜ ਗਏ ਰਸਤਾ ਤੇ ਆਏ ਜਾਂ ਇੱਥੇ ਲੈ ਆਉਂਦਾ ਨਹੀਂ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਰਹਿਣ ਵਾਲ ਲੈ ਕੇ ਕਿੱਥੋਂ ਆਏ ਨੇ ਕੌਣ ਇਹਨਾਂ ਦਾ ਮਾਤਰ ਮਾਈਂਡ ਹੈ ਸਰ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਤਫਤੀਸ਼ ਦਾ ਪਾਰਟ ਹੈ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹਨਾਂ ਕੋ ਸਾਰੀ ਪੁੱਛਗਿੱਛ ਕੀਤੀ ਸਰ ਤੁਹਾਡੇ ਵੱਲੋਂ ਇਹਨਾਂ ਨੂੰ ਸਰ ਤੁਹਾਡੇ ਵੱਲੋਂ ਡੀਆਰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਜੀ ਸਾਰਾ ਕਰਕੇ ਅਸੀਂ ਕਰਾਂਗੇ ਜੀ ਸਾਰਾ ਉਹ ਤਫਤੀਸ਼ ਦਾ ਪਾਰਟ ਹੈ ਹਾਂ ਸਰ ਇਹਨਾਂ ਨੂੰ ਜਿਹੜੇ ਪੁਲਸ ਨੇ ਲੜਕੀਆਂ ਦੇ ਕਿੱਥੋਂ ਦੇ ਰਿਸ਼ਦਾ ਪਾਰਟ ਹੈ ਅਜੇ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਲੜਕੀਆਂ ਜਿਹੜੀਆਂ ਸੀ ਲੜਕੀ ਰੁੱਤਾਂ ਲਈ ਕੀਤੀ ਗਈ ਹੈ ਦੀ ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਹੈ ਹਾਂਜੀ ਉੱਪਰ ਵਾਲੀ ਦੇ ਜਿਹੜਾ ਸਿਮਰਨ ਸਿੰਘ ਹਾਂਜੀ ਉਹ ਸਾਡੇ ਕੋਲ ਕਾਬੂ ਚ ਹੈ ਸਰ ਇਥੋਂ ਲੜਕੇ ਇਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ ਅੱਡੇ ਕੋ ਬਾਈਟਾ ਉਹਨਾਂ ਦੀ ਉਹ ਕਹਿ ਰਹੇ ਕਿ ਨਾ ਪੁਲਸ ਨੇ ਉਹਨਾਂ ਨੂੰ ਕੁੱਟਿਆ ਮਾਰਿਆ ਜਿਹੜਾ ਕਿ ਇਥੋਂ ਦੀ ਦਖੂ ਜਿਹਦੇ ਬਾਰੇ ਸਾਨੂੰ ਕਿਹ ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਉਹਦੀ ਗੱਲ ਹੈ ਅੱਛਾ ਸੱਚੇ ਕਰਕੇ ਜਿਹੜਾ ਸਾਰਾ ਇਹ ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ ਕਾਨੂੰਨ ਅਨੁਸਾਰ ਬੰਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਤੇ ਜਿਹੜੇ ਕੈਮਰੇ ਲਵਾਏ ਗਏ ਪੁਲਿਸ ਮੁਲਾਜ਼ਮਾਂ ਵੱਲੋਂ ਕਿਹੜੇ ਜੀ ਮੈਂ ਤੇ ਦੇਖ ਲੈਣਾ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਜੀ ਇੱਥੋਂ ਲਵਾਇਆ ਗਿਆ ਚੈੱਕ ਕਰ ਲੈਣੇ ਜੀ ਚੈੱਕ ਕਰ ਲੈਣੇ ਜੇ ਵੀ ਇਹੋ ਜਿਹਾ ਹੋਇਆ ਬਸ ਸਾਰਾ ਕੁਝ ਸੀਜ਼ਰ ਕਰਾਂਗੇ ਸਾਰੀ ਚੀਜ਼ਾਂ ਇਸ ਲੰਮੇ ਕੱਚੇ ਚ ਲਵਾਂਗੇ ਪੂਰੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਖੁਲਾਸਾ ਕੀਤਾ ਜਾਏਗਾ ਜੀ ਬਿਲਕੁਲ ਜੀ ਸਾਰੀ ਹਾਇਰ ਅਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਹੈ ਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜੀ ਬਾਸ ਉਹ ਲਿਖੇ ਜੀ ਇਹਨਾਂ ਨੂੰ ਅਰੈਸਟ ਕਰਕੇ ਆਪਣੇ ਨਾਲ ਲੈ ਕੇ ਜਾਣਾ ਹਾਂਜੀ ਸਾਡੇ ਕੋਲ ਇੱਕ ਲੜਕਾ ਜਿਹੜਾ ਪਰਸਪੈਕਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਦੇਸੀ ਲੜਕੀਆਂ ਨੇ ਉਹ ਨੇ ਜੀ ਸਾ ਨਹੀਂ ਉਹ ਲੈ ਕੇ ਜਾਓਗੇ ਤੁਸੀਂ ਬਿਲਕੁਲ ਜੀ ਜਿਹੜੀ ਚੀਜ਼ ਛਗੀ ਹੋਏਗੀ ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੁੜਿੰਦੀ ਹੋਏਗੀ ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਸਰ ਪਤਾ ਕੀਤਾ ਜਾਏਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਵੀ ਜਿਹੜੀਆਂ ਕੁੜੀਆਂ ਨੇ ਇਸ ਤਰੀਕੇ ਨਾਲ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਉਹਨਾਂ ਦੇ ਕੀ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ ਠੀਕ ਨੇ ਜਿਹੜੀ ਨੇ ਟ੍ਰੀਟਮੈਂਟ ਚੱਲ ਰਿਹਾ